ਜੈ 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 ਭੀਮ, ਜੈ ਭੀਮ, ਜੈ ਭੀਮ, ਜੈ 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 ਭੀਮ, ਜੈ ਭੀਮ, ਜੈ ਭੀਮ, ਜੈ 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 ਭੀਮ, ਜੈ ਭੀਮ, ਜੈ ਭੀਮ। ਮਜ਼ਦੂਰਾਂ ਦਾ ਏਕਾ ਜਿੰਦਾਬਾਦ।
ਹਾਂਜੀ ਸਰ, ਆਪਣਾ ਨਾਮ ਦੱਸ ਕੇ ਅੱਜ ਜਿਹੜਾ ਤੁਸੀਂ ਪਹੁੰਚੇ ਹੋ ਅੰਮ੍ਰਿਤਸਰ ਮਾਰਚ ਦੇ ਵਿੱਚ, ਉਸ ਬਾਰੇ ਜਾਣਕਾਰੀ ਸਾਂਝੀ ਕਰਨਾ ਜੀ।
ਮੈਂ ਮੋਹਨ ਸੱਭਰਵਾਲ ਟਾਂਡਾ, ਸਮਾਜ ਸੇਵੀ, ਇੱਕ ਰਾਜਨੀਤਿਕ ਪਾਰਟੀ ਜਿਹੜੀ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦੇ ਪੋਤੇ ਸਾਹਿਬ ਚਲਾਉਂਦੇ ਆ, ਆਨੰਦ ਰਾਜ ਜੀ, ਉਹਨਾਂ ਦਾ ਮੈਂ ਪੰਜਾਬ ਦਾ ਪ੍ਰਬੰਧਕ ਆ। ਰੇਖ ਦੇਖ ਮੇਰੇ ਅੰਡਰ 'ਚ ਪੰਜਾਬ ਦਾ ਸਾਰਾ ਮੂਵਮੈਂਟ ਆਪਾਂ ਦੇਖਦੇ। ਅੱਜ ਇੱਥੇ ਆਉਣ ਦਾ ਮਕਸਦ ਹੈ ਕਿ ਜਿਹੜੇ ਮਜ਼ਦੂਰ ਆ, ਜਿਹੜੇ ਸਫਾਈ ਕਰਮਚਾਰੀ ਆ, ਟੋਟਲ ਮਜ਼ਦੂਰ ਆ ਜਿੰਨੇ ਵੀ, ਚਾਹੇ ਕਿਸੇ ਕਿਤੇ ਵੀ ਸਰਵਿਸ ਕਰਦੇ, ਉਹਨਾਂ ਨੂੰ ਘੱਟ ਤੋਂ ਘੱਟ ਪੰਦਰਾਂ ਹਜ਼ਾਰ ਰੁਪਈਏ ਤੋਂ ਥੱਲੇ ਭਾਈ ਉਹਦਾ ਗੁਜ਼ਾਰਾ ਹੈ ਨਹੀਂ, ਜਿਹੜਾ ਅੱਜ ਦੀ ਮਹਿੰਗਾਈ ਨੂੰ ਦੇਖ ਕੇ। ਲੇਕਿਨ ਸਰਕਾਰਾਂ ਸੁੱਤੀਆਂ ਪਈਆਂ, ਸਾਡੇ ਲੋਕ ਸੁੱਤੇ ਪਏ। ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਮਿਸ਼ਨ ਜਿੱਥੇ ਛੱਡ ਕੇ ਗਏ ਸੀ, ਅੱਜ ਉੱਥੇ ਦਾ ਉੱਥੇ ਆ। ਨਾ ਤਾਂ ਗਰੀਬ ਦੀ ਛਿਹੱਤਰ ਸਾਲਾਂ 'ਚ ਕਿਸੇ ਸਰਕਾਰ ਨੇ, ਕਿਸੇ ਪਾਰਟੀ ਨੇ ਬਾਂਹ ਫੜੀ। ਅਤੇ ਮੈਂ ਗਰੀਬ ਭਰਾਵਾਂ ਨੂੰ ਐਲਾਨ ਕਰਦਾ ਹਾਂ, ਬੇਨਤੀ ਕਰਦਾ ਹਾਂ, ਇਹਨਾਂ ਦੇ ਹੱਥ ਜੋੜ ਕੇ ਪੈਰੀਂ ਪੈ ਕੇ, ਇੱਕ ਵੋਟ ਤੁਹਾਡੀ ਆ ਅਤੇ ਰਾਜ ਦੂਸਰਾ ਕਰਦਾ। ਵੋਟ ਜਿੰਨਾ ਚਿਰ ਤੁਸੀਂ ਨਹੀਂ ਪਾਉਂਗੇ, ਕੋਈ ਇੱਥੇ ਕਾਉਂਸਲਰ ਵੀ ਨਹੀਂ ਬਣ ਸਕਦਾ। ਅਤੇ ਤੁਹਾਡੇ ਤੋਂ ਏਡੀ ਵੱਡੀ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਨੇ ਤੁਹਾਨੂੰ ਸ਼ਕਤੀ ਦਿੱਤੀ ਆ, ਲੇਕਿਨ ਉਹ ਸ਼ਕਤੀ ਦਾ ਅੱਜ ਤੱਕ ਜਿਹੜੇ ਸ਼ਰਾਰਤੀ ਅਨਸਰ ਉਹਦਾ ਫਾਇਦਾ ਲੈਂਦੇ ਰਹੇ, ਤੁਹਾਨੂੰ ਇੱਕ ਰੁਪਏ ਦਾ ਫਾਇਦਾ ਨਹੀਂ ਹੋਇਆ। ਭਾਈ ਜੇ ਤੁਸੀਂ ਅੱਜ ਵੀ ਐਸਸੀ ਸਮਾਜ ਦੇ ਉਸ ਲੀਡਰ ਦੇ ਨਾਲ ਚੱਲੋ ਜਿਹੜਾ ਸੱਚਾਈ ਨਾਲ, ਇਮਾਨਦਾਰੀ ਨਾਲ ਅਤੇ ਹਰ ਪ੍ਰਕਾਰੋਂ ਬਿਲਕੁਲ ਸਹੀ ਆ। ਇਹ ਨਹੀਂ ਗਾ ਵੀ ਉਹ ਆਪ ਵੀ ਉਸ ਕੈਟਾਗਰੀ 'ਚ ਆਉਂਦਾ ਹੋਵੇ। ਮੈਂ ਸਾਰੇ ਗਰੀਬ ਭਰਾਵਾਂ ਨੂੰ ਕਹਿੰਦਾ ਆ, ਭੈਣਾਂ ਨੂੰ ਕਹਿੰਦਾ ਵੀ ਆਉਣ ਵਾਲੀਆਂ ਨਸਲਾਂ ਨੂੰ ਜੇ ਬਚਾਉਣਾ ਆ ਤਾਂ ਇੱਕ ਪਲੇਟਫਾਰਮ 'ਤੇ ਇਕੱਠੇ ਹੋ ਕੇ ਸਾਡੀ ਬਾਬਾ ਸਾਹਿਬ ਸਾਡੀ ਆਵਾਜ਼ ਤਾਂ ਤੁਸੀਂ ਸੁਣਦੇ ਆ, ਲੇਕਿਨ ਇਹ ਜਿਹੜੀ ਆਵਾਜ਼ ਆ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦੀ ਆਵਾਜ਼ ਆ, ਉਹਨੂੰ ਪਹਿਚਾਣੋ। ਆਪਣੇ ਹੱਕ ਜਿਹੜੇ ਗਵਾਚੇ ਆ ਉਹਨਾਂ ਨੂੰ ਆਪਾਂ ਲੈਣ ਲਈ ਇਕਜੁੱਟ ਹੋ ਕੇ ਜੰਗ ਲੜੀਏ। ਜੈ ਭੀਮ, ਜੈ ਸੰਵਿਧਾਨ, ਜੈ ਮੂਲ ਨਿਵਾਸੀ।
ਉਹ ਪ੍ਰਦਰਸ਼ਨ ਕੀਤਾ ਗਿਆ, ਕੀ ਕਹਿਣਾ ਚਾਹੋਗੇ?
ਮੈਂ ਸ਼ਾਮ ਲਾਲ ਭੰਗੀ, ਸਿਪਾਹੀ ਆਦਿ ਧਰਮ ਸਮਾਜ, ਸਰਪ੍ਰਸਤ ਐਕਸ਼ਨ ਕਮੇਟੀ ਪੰਜਾਬ, ਅੰਬੇਡਕਰ ਅਧਿਕਾਰ ਸੰਘਰਸ਼ ਕਮੇਟੀ ਤੋਂ ਪੰਜਾਬ ਪ੍ਰਧਾਨ ਔਰ ਰਿਜ਼ਰਵੇਸ਼ਨ ਚੋਰ ਫੜੋ ਪੱਕਾ ਮੋਰਚਾ ਤੋਂ ਮੈਂ ਕੋਰ ਕਮੇਟੀ ਦਾ ਮੈਂਬਰ ਹਾਂ। ਔਰ ਅੱਜ ਨਤੀਸ਼ ਭੀਮ ਜੀ ਨੇ ਮਜ਼ਦੂਰਾਂ ਦੇ ਹੱਕਾਂ ਦੇ ਲਈ, ਸਫਾਈ ਕਰਮਚਾਰੀਆਂ ਦੇ ਤਨਖਾਹ ਦੇ ਲਈ ਜਿਹੜਾ ਅੱਜ ਦਾ ਭੰਡਾਰੀ ਪੁਲ ਤੇ ਇੱਕ ਰੈਲੀ ਰੱਖੀ ਸੀਗੀ ਔਰ ਉਸ ਰੈਲੀ ਦੇ ਵਿੱਚ ਸਾਰੇ ਹੀ ਅੰਮ੍ਰਿਤਸਰ ਤੋਂ ਔਰ ਅਲੱਗ-ਅਲੱਗ ਸ਼ਹਿਰਾਂ ਤੋਂ ਜਿੰਨੇ ਵੀ ਸੰਗਠਨ ਦੇ ਲੋਕ ਪਹੁੰਚੇ ਆ, ਉਹਨਾਂ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਔਰ ਵਿਸ਼ੇਸ਼ ਤੌਰ ਤੇ ਨਤੀਸ਼ ਭੀਮ ਜੀ ਦਾ ਧੰਨਵਾਦ, ਜਿਨ੍ਹਾਂ ਨੇ ਇਸ ਰੈਲੀ ਦੇ ਵਿੱਚ ਸਾਡੇ ਹੱਕਾਂ ਦੀ ਲੜਾਈ ਦੇ ਲਈ ਸਾਨੂੰ ਫਿਰੋਜ਼ਪੁਰ ਤੋਂ ਵਿਸ਼ੇਸ਼ ਤੌਰ ਤੇ ਬੁਲਾਇਆ। ਇਸ ਕਰਕੇ ਨਤੀਸ਼ ਭੀਮ ਜੀ ਦਾ ਧੰਨਵਾਦ।
ਅੱਜ ਜਿਹੜਾ ਰੋਸ ਪ੍ਰਦਰਸ਼ਨ ਕਾਹਦੀ ਗੱਲੋਂ ਕੀਤਾ ਗਿਆ, ਕੀ ਕਾਰਨ ਸੀ, ਕਿਹੜੀਆਂ ਮੰਗਾਂ ਸੀ?
ਅੱਜ ਦਾ ਜਿਹੜਾ ਇਹ ਰੈਲੀ ਕੀਤੀ ਹੈ ਮਜ਼ਦੂਰਾਂ ਦੇ ਹੱਕ ਦੇ ਲਈ, ਸਫਾਈ ਕਰਮਚਾਰੀਆਂ ਦੇ ਹੱਕ ਦੇ ਲਈ, ਤਾਂ ਕਿ ਜਿਹੜੀ ਚਾਹੇ ਅੱਜ ਦੀ ਗੌਰਮੈਂਟ ਹੈ ਤੇ ਚਾਹੇ ਪਹਿਲਾਂ ਦੀਆਂ ਗੌਰਮੈਂਟਾਂ ਨੇ, ਕਿਸੇ ਵੀ ਗੌਰਮੈਂਟ ਨੇ ਕਦੀ ਵੀ ਮਜ਼ਦੂਰ ਦੇ ਲਈ ਜਾਂ ਸਫਾਈ ਕਰਮਚਾਰੀਆਂ ਦੇ ਲਈ ਕੋਈ ਵਧੀਆ ਸੋਚ ਨਹੀਂ ਰੱਖੀ। ਹਮੇਸ਼ਾ ਹੀ ਇਹਨਾਂ ਲੋਕਾਂ ਨੂੰ ਲਤਾੜਿਆ ਜਾਂਦਾ ਆ। ਔਰ ਇੱਕ ਵੱਡੀ ਉਦਾਹਰਨ ਹੈ ਕਿਸਾਨ ਅੰਦੋਲਨ। ਕਿਸਾਨ ਅੰਦੋਲਨ ਦੇ ਵਿੱਚ ਇੱਕ ਨਾਰਾ ਲੱਗਾ ਸੀਗਾ, ਕਿਸਾਨ ਮਜ਼ਦੂਰ ਏਕਤਾ ਜ਼ਿੰਦਾਬਾਦ। ਪਰ ਲੇਕਿਨ ਕਿਸਾਨ ਜਦੋਂ ਕੋਈ ਅੰਦੋਲਨ ਕਰਦੇ ਆ, ਉਦੋਂ ਤਾਂ ਮਜ਼ਦੂਰਾਂ ਨੂੰ ਆਪਣੇ ਨਾਲ ਰੱਖਦੇ ਆ ਔਰ ਇੱਕ ਉਹਨਾਂ ਦੇ ਨਾਲ ਆਪਦਾ ਨਾਰਾ ਲਾ ਕੇ, ਇੱਕ ਨਾਰਾ ਜੋੜ ਕੇ ਕਿ ਜਿਹੜਾ ਕਿਸਾਨ ਤੇ ਮਜ਼ਦੂਰ ਹੈ, ਇਹਨਾਂ ਦੀ ਏਕਤਾ ਦਾ ਸਬੂਤ ਦੇ ਕੇ ਆਪਣੀ ਲੜਾਈ ਤਾਂ ਲੜ ਲੈਂਦਾ ਤੇ ਜਿੱਤ ਵੀ ਲੈਂਦਾ ਆ ਸਾਡੀ ਬਦੌਲਤ। ਪਰ ਲੇਕਿਨ ਜਦੋਂ ਮਜ਼ਦੂਰ ਦੀ ਗੱਲ ਆਉਂਦੀ ਆ, ਉਦੋਂ ਸਾਡੇ ਤੋਂ ਭੱਜ ਜਾਂਦਾ ਆ। ਆ ਹੁਣ ਕਣਕ ਦੀ ਕਟਾਈ ਹੋਣੀ ਆ ਔਰ ਉਸ ਤੋਂ ਬਾਅਦ ਝੋਨੇ ਦਾ ਸੀਜ਼ਨ ਆਉਣਾ ਆ, ਝੋਨਾ ਲੱਗਣਾ ਹੈ। ਪਰ ਜਦੋਂ ਮਜ਼ਦੂਰ ਨੇ ਕਿਸਾਨਾਂ ਤੋਂ ਹੀ ਆਪਣਾ ਹੱਕ ਮੰਗਣਾ ਹੈ, ਤੇ ਫਿਰ ਉਹਨਾਂ ਨੇ ਮਜ਼ਦੂਰਾਂ ਨੂੰ ਆਪਣੇ ਘਰਾਂ ਦੇ ਵਿੱਚੋਂ, ਆਪਣੇ ਖੇਤਾਂ ਚੋਂ ਭਜਾਣਾ ਆ। ਔਰ ਇੱਥੇ ਤੱਕ ਕਿ ਮਜ਼ਦੂਰਾਂ ਦੇ ਨਾਲ ਇੰਨਾ ਕੁ ਧੋਖਾ ਕਰਦੇ ਨੇ ਕਿ ਫਿਰ ਯੂਪੀ ਬਿਹਾਰ ਦੇ ਇਹਨਾਂ ਨੂੰ ਭਈਏ ਯਾਦ ਆ ਜਾਂਦੇ ਆ। ਤੇ ਜਦੋਂ ਹੁਣ ਯੂਪੀ ਬਿਹਾਰ ਦੇ ਭਈਏ ਕਿਸਾਨਾਂ ਦੇ ਉੱਤੇ ਜਾਂ ਉਹਨਾਂ ਦੀ ਜਿਹੜੀ ਕਾਸਟ ਆ ਉਹਨਾਂ ਦੇ ਉੱਤੇ ਜਦੋਂ ਹੁਣ ਆਪਣਾ ਰੋਬ ਜਮਾਉਂਦੇ ਆ, ਤੇ ਹੁਣ ਇਹਨਾਂ ਨੂੰ ਯਾਦ ਆ ਜਾਂਦਾ, ਨਹੀਂ ਯਾਰ, ਇਹ ਜਿਹੜੇ ਯੂਪੀ ਬਿਹਾਰ ਵਾਲੇ ਨੇ ਇਹਨਾਂ ਨੂੰ ਬਾਹਰ ਕੱਢੋ ਤੇ ਜਿਹੜਾ ਪੰਜਾਬ ਦਾ ਮਜ਼ਦੂਰ ਹੈ ਇਹਨਾਂ ਨੂੰ ਆਪਣੇ ਹੱਕ 'ਚ ਰੱਖੋ, ਕਿਉਂਕਿ ਲੜਾਈ ਜਿੱਤਣ ਵਾਸਤੇ ਉਹਨਾਂ ਨੂੰ ਪੰਜਾਬ ਦੇ ਮਜ਼ਦੂਰ ਦੀ ਲੋੜ ਪੈਂਦੀ ਹੈ। ਔਰ ਇਹਦੇ ਨਾਲ ਨਾਲ ਜਿਹੜੀ ਮੇਰੇ ਛੋਟੇ ਵੀਰ ਮੁਕੇਸ਼ ਮੇਘਨਾਥ ਜੀ ਨੇ ਕਿਹਾ ਕਿ ਜਿਹੜੀ ਮਜ਼ਦੂਰਾਂ ਦੀ ਜਾਂ ਸਫਾਈ ਕਰਮਚਾਰੀਆਂ ਦੀ ਜਿਹੜੀ ਤਨਖਾਹ ਹੈ ਉਹ ਘੱਟੋ ਘੱਟ ਵੀਹ ਹਜ਼ਾਰ ਹੋਣੀ ਚਾਹੀਦੀ ਆ। ਔਰ ਇਹ ਆਪਾਂ ਭਲੀ ਭਾਂਤੀ ਜਾਣਦੇ ਹਾਂ, ਇੱਕ ਤਾਂ ਸਫਾਈ ਕਰਮਚਾਰੀਆਂ ਨੂੰ ਜਿਹੜੀ ਤਨਖਾਹ ਹੈ ਉਹ ਟਾਈਮ ਸਿਰ ਮਿਲਦੀ ਹੋਈ ਨਹੀਂ। ਕਈ ਵਾਰ ਇੱਕ ਇੱਕ ਦੋ ਦੋ ਮਹੀਨੇ ਬੀਤ ਜਾਂਦੇ ਆ ਜਦੋਂ ਸਫਾਈ ਕਰਮਚਾਰੀ ਨੂੰ ਤਨਖਾਹ ਨਹੀਂ ਮਿਲਦੀ, ਔਰ ਉਹੀ ਸਫਾਈ ਕਰਮਚਾਰੀ ਜਿਹੜਾ ਵਿਅਕਤੀ ਹੁੰਦਾ ਆ ਉਹ ਆਪਣੇ ਘਰ ਨੂੰ ਚਲਾਉਣ ਵਾਸਤੇ ਕਿਸੇ ਨਾ ਕਿਸੇ ਸ਼ਾਹੂਕਾਰ ਕੋਲੋਂ ਪੈਸੇ ਫੜਦਾ ਆ ਵਿਆਜ ਦੇ ਉੱਤੇ। ਜਦੋਂ ਦੋ ਤਿੰਨ ਮਹੀਨੇ ਉਹਨੂੰ ਤਨਖਾਹ ਨਹੀਂ ਮਿਲਦੀ ਤੇ ਉਹ ਤਿੰਨ ਮਹੀਨੇ ਬਾਅਦ ਉਹਦੀ ਇੱਕ ਤਨਖਾਹ ਜਿਹੜੀ ਆ ਵਿਆਜ ਦੇ ਵਿੱਚ ਹੀ ਚਲੀ ਜਾਂਦੀ ਹੈ। ਔਰ ਉਸ ਤੋਂ ਬਾਅਦ ਜਿਹੜਾ ਠੇਕੇਦਾਰ ਆ ਉਹ ਸਾਡੇ ਸਫਾਈ ਕਰਮਚਾਰੀਆਂ ਦੇ ਨਾਲ ਧੋਖਾ ਕਰਦਾ ਆ।
ਸਫਾਈ ਕਰਮਚਾਰੀਆਂ ਨਾਲ ਧੋਖਾ ਕਰਦਾ ਕੀ ਆ ਕਿ ਉਹ ਇੱਕ ਅੱਧੇ ਮਹੀਨੇ ਦੀ, ਕਿਉਂਕਿ ਹਰ ਵਾਰ ਠੇਕੇਦਾਰ ਜਿਹੜਾ ਬਦਲ ਜਾਂਦਾ ਆ, ਤਾਂ ਇੱਕ ਅੱਧੇ ਮਹੀਨੇ ਦੀ ਜਿਹੜੀ ਤਨਖਾਹ ਸਾਡੇ ਸਫਾਈ ਕਰਮਚਾਰੀ ਦੀ ਉਹ ਵੀ ਲੈ ਕੇ ਨਿਕਲ ਜਾਂਦਾ। ਹਰ ਪੱਖੋਂ ਸਾਡੇ ਨਾਲ ਧੋਖਾ ਹੁੰਦਾ। ਇਸ ਕਰਕੇ ਕੋਸ਼ਿਸ਼ ਕਰਾਂਗੇ ਕਿ ਇਹ ਲੜਾਈ ਜਿਹੜੀ ਆ ਇਕੱਲੇ ਅੰਮ੍ਰਿਤਸਰ ਦੇ ਵਿੱਚ ਨਹੀਂ, ਪੂਰੇ ਪੰਜਾਬ ਦੇ ਵਿੱਚ ਲੜੀ ਜਾਵੇ ਮਜ਼ਦੂਰਾਂ ਤੇ ਸਫਾਈ ਕਰਮਚਾਰੀ ਦੀ, ਤਾਂ ਕਿ ਮਜ਼ਦੂਰ ਤੇ ਸਫਾਈ ਕਰਮਚਾਰੀਆਂ ਨੂੰ ਉਹਨਾਂ ਦਾ ਹੱਕ ਮਿਲ ਸਕੇ। ਜੈ ਭੀਮ, ਜੈ ਭਾਰਤ।
ਅੱਜ ਕਿਹੜਾ ਰੋਸ ਪ੍ਰਦਰਸ਼ਨ ਕੀਤਾ ਗਿਆ, ਕੀ ਕਹਿਣਾ ਚਾਹੋਗੇ?
ਬਹੁਜਨ ਚੇਤਨਾ ਮਾਰਚ ਨਿਕਾਲਿਆ ਗਿਆ ਜੀ। ਕੱਚੇ ਸਫਾਈ ਸੇਵਕ ਮਜ਼ਦੂਰ ਆਲ ਅਕਰੋਸ ਸੂਬਾ ਪੰਜਾਬ 'ਚ ਜਿਸ ਡਿਪਾਰਟਮੈਂਟਾਂ 'ਚ ਜਿੱਥੇ ਜਿੱਥੇ ਕੰਮ ਕਰ ਰਹੇ ਆ, ਉਹਨਾਂ ਦੀ ਇੱਕ ਡਿਮਾਂਡ ਰੱਖੀ ਜਾ ਰਹੀ ਹੈ ਕਈ ਸਾਲਾਂ ਤੋਂ ਕਿ ਅੱਠ ਸੌ ਰੁਪਈਆ ਦਿਹਾੜੀ ਨਿਸ਼ਚਿਤ ਕੀਤੀ ਜਾਵੇ। ਅੱਜ ਉਹਦੇ ਸੰਦਰਭ ਦੇ ਵਿੱਚ ਭੰਡਾਰੀ ਪੁਲ ਤੋਂ ਬਾਬਾ ਸਾਹਿਬ ਦੀ ਪ੍ਰਤਿਮਾ ਤੱਕ ਭੀਮ ਐਕਸ਼ਨ ਕਮੇਟੀ ਦੇ ਕੱਚੇ ਸਫਾਈ ਸੇਵਕ ਅੱਜ ਸੜਕ ਤੇ ਉਤਰੇ ਨੇ ਔਰ ਸਰਕਾਰ ਕੋਲੋਂ ਇਹੀ ਡਿਮਾਂਡ ਹੈ ਕਿ ਪੰਜ ਮਾਰਚ ਨੂੰ ਜਦੋਂ ਬਜਟ ਰੱਖਿਆ ਜਾਵੇ, ਕੱਚੇ ਸਫਾਈ ਸੇਵਕਾਂ ਦੀ ਅੱਠ ਸੌ ਰੁਪਈਆ ਦਿਹਾੜੀ ਕੀਤੀ ਜਾਵੇ। ਮਹਿੰਗਾਈ ਦਰ ਜਦੋਂ ਇੰਨੀ ਵੱਧ ਚੁੱਕੀ ਆ, ਮਜ਼ਦੂਰਾਂ ਦੀ ਜ਼ਿੰਦਗੀ ਜਿਹੜੀ ਆ ਉਹ ਬੱਤਰ ਹਾਲਾਤਾਂ 'ਚ ਹੈਗੀ ਆ, ਮਜ਼ਦੂਰ ਮਜਬੂਰ ਕੀਤੇ ਜਾ ਰਹੇ ਆ, ਉਹਦੇ ਲਈ ਅੱਜ ਸੜਕ ਤੇ ਆਏ ਆ।
ਨਿਤਿਨ ਜੀ, ਕਾਫੀ ਦੇਰ ਤੋਂ ਸੰਘਰਸ਼ ਚੱਲ ਰਿਹਾ, ਬਟ ਕੋਈ ਅੱਗੇ ਨਹੀਂ ਲ- ਵੱਧ ਰਹੀ ਤੁਹਾਡੀ scheme we.
No rights no vote, if no rights then no vote. ਜੇ ਹੱਕ ਨਹੀਂ ਮਿਲਣਗੇ ਤੇ ਵੋਟ ਵੀ ਨਹੀਂ ਮਿਲਣਗੇ। ਝਾੜੂ ਦਾ ਚੋਣ ਨਿਸ਼ਾਨ ਰੱਖ ਕੇ ਇਹ ਸਾਡੇ ਸੰਵਿਧਾਨਿਕ ਹੱਕਾਂ ਦੇ ਉੱਤੇ ਝਾੜੂ ਮਾਰ ਰਹੇ ਨੇ। ਕੱਚੇ ਸਫਾਈ ਸੇਵਕਾਂ ਨੂੰ ਕੰਧ ਨਾਲ ਲਾਇਆ ਗਿਆ, ਐਸੀ ਬੱਚਿਆਂ ਦੇ ਵਜ਼ੀਫਿਆਂ ਦੇ ਡਾਕੇ ਪੈ ਰਹੇ ਆ, ਐਸੀ ਜਾਲੀ ਸਰਟੀਫਿਕੇਟ ਤੇ ਨਿਆਂ ਨਹੀਂ ਮਿਲਿਆ। ਜੇ ਪੰਦਰਾਂ ਦਿਨਾਂ ਤੱਕ, ਪੰਦਰਾਂ ਮਾਰਚ ਤੱਕ ਨਹੀਂ ਇਹਦਾ ਕੋਈ ਹੱਲ ਨਿਕਲਦਾ ਤੇ ਆਪਣੀ ਜਥੇਬੰਦੀ ਦੇ ਨਾਲ ਮੈਂ ਅਮਰਨ ਅਨਸ਼ਨ, ਜਿਹਨੂੰ ਭੁੱਖ ਹੜਤਾਲ ਕਹਿੰਦੇ ਆ, ਔਰ ਸਹੀ ਭੁੱਖ ਹੜਤਾਲ।
ਤੁਹਾਨੂੰ ਮਾੜਾ ਮੋਟਾ ਆਸ ਹੈਗੀ ਕਿਹੜੀ ਬਜਟ ਆਏਗਾ ਵੀ ਉਹਦੇ 'ਚ ਤੁਹਾਡਾ ਹੋਏਗੀ ਇਹ ਡਿਮਾਂਡ ਪੂਰੀ?
ਆਸ ਨਹੀਂ ਹੈਗੀ, ਫਰਿਆਦ ਕਰ ਸਕਦੇ ਆ, ਕੁਰਸੀ ਹਿਲਾ ਸਕਦੇ ਆ। ਬਹੁਜਨ ਕੁਰਸੀ ਹਿਲਾਉਣ ਲਈ ਆਇਆ ਔਰ ਪਰ ਬਹੁਜਨ ਦਾ ਇਹ ਕਹਿਣਾ ਵਾ ਕਿ ਸੱਤਾ, ਸੰਪਤੀ, ਸਨਮਾਨ, ਜ਼ਮੀਨ।
ਜੇ ਕੱਲ ਨੂੰ ਜੇ ਬਜਟ 'ਚ ਤੁਹਾਡਾ ਨਹੀਂ ਆਉਂਦਾ ਤੇ ਫਿਰ ਕੀ ਐਕਸ਼ਨ ਹੋਏਗਾ?
ਲੋਕ ਸਭਾ ਇਲੈਕਸ਼ਨ ਦੇ ਵਿੱਚ ਝਾੜੂ ਸਰਕਾਰ ਲਈ, ਕੇਜਰੀਵਾਲ ਦੀ ਸਰਕਾਰ ਲਈ ਦਰਵਾਜ਼ੇ ਪੂਰੀ ਤਰ੍ਹਾਂ ਬੰਦ ਹੋਣਗੇ, ਮਾਨ ਸਰਕਾਰ ਲਈ ਦਰਵਾਜ਼ੇ ਬੰਦ ਹੋਣਗੇ। ਐਸੀ ਸਮਾਜ ਦਾ ਹਰਪਾਲ ਚੀਮਾ ਖਜ਼ਾਨਾ ਮੰਤਰੀ ਪੀਪਾ ਖਾਲੀ ਹੈ, ਪਿਛਲੇ ਪੀਪੇ ਮੰਤਰੀ ਵਾਂਗ ਹੀ। ਫਿਰ ਪੰਦਰਾਂ ਦਿਨਾਂ ਬਾਅਦ ਭੁੱਖ ਹੜਤਾਲ ਹੈ, ਸਾਫ਼ ਸਾਫ਼ ਦੱਸਦੇ ਹਾਂ। ਔਰ ਇਸ ਭੁੱਖ ਹੜਤਾਲ ਨੂੰ ਇਹ ਮੈਨੂੰ ਪੂਰੀ ਤਰ੍ਹਾਂ ਪਤਾ ਹੈਗਾ ਕਿ ਦੂਜੇ ਜ਼ਿਲ੍ਹਿਆਂ 'ਚ ਵੀ ਭਰਵਾਂ ਸਾਥ ਮਿਲੇਗਾ। ਤੁਸੀਂ ਫਿਰੋਜ਼ਪੁਰ ਦੀਆਂ ਟੀਮਾਂ ਦੇਖੀਆਂ, ਉਹ ਵੀ ਸਾਥੀ ਆਏ ਨੇ। ਪਰ ਮਜ਼ਦੂਰ ਦਾ ਹੱਕ ਹੈਗਾ ਅੱਠ ਸੌ ਰੁਪਈਆ ਦਿਹਾੜੀ, ਤਾਂ ਕਿ ਇੱਕ ਚੰਗੀ ਜ਼ਿੰਦਗੀ ਜੀ ਸਕੇ, ਆਪਣੇ ਬੱਚਿਆਂ ਨੂੰ ਸਿੱਖਿਆ ਦੇ ਸਕੇ, ਇੱਕ ਚੰਗਾ ਪੌਸ਼ਟਿਕ ਭੋਜਨ ਆਪਣੇ ਬੱਚਿਆਂ ਨੂੰ ਦੇ ਸਕੇ। ਭੈਣਾਂ ਜਿਹੜੀਆਂ ਖਾਸ ਤੌਰ ਤੇ ਖੇਤ ਮਜ਼ਦੂਰ, ਇਹਦੇ ਵਿੱਚ ਵੱਡੀ ਗੱਲ ਇਹ ਰੱਖਾਂਗਾ, ਜਿਹੜੇ ਕਿਸਾਨ ਐਮਐਸਪੀ ਲੈਣ ਗਏ ਨੇ, ਉਸ M S P C two plus ਪੰਜਾਹ ਪਰਸੈਂਟ ਕੰਪਰੀਹੈਂਸਿਵ ਕੋਸਟ ਜਿਹਨੂੰ ਕਹਿੰਦੇ ਪੰਜਾਹ ਪਰਸੈਂਟ ਲਾਭ ਲੱਭ ਰਿਹਾ, ਉਸ ਪੰਜਾਹ ਪਰਸੈਂਟ ਲਾਭ ਦੇ ਨਾਲ ਲੇਬਰ ਕੋਸਟ ਵੀ ਹੈਗੀ ਸੀ ਟੂ 'ਚ। ਉਹ ਸੀ ਟੂ ਦੀ ਲੇਬਰ ਕੋਸਟ ਕੌਣ ਤੈਅ ਕਰੇਗਾ? ਖੇਤ ਮਜ਼ਦੂਰ ਭੈਣਾਂ ਨੂੰ ਕਦੋਂ ਹੱਕ ਮਿਲਣਗੇ? ਕਦੋਂ ਤੱਕ ਮਟਰਾਂ ਦੀਆਂ ਛਿੱਲੜਾਂ ਦੇ ਕੇ ਤੋਰਤਾ ਜਾਏਗਾ? ਤਾਂ ਹੀ ਉਹਨਾਂ ਨੂੰ ਸ਼ਹਿਰ ਕੰਮ ਵਾਲੀਆਂ ਭੈਣਾਂ ਦੇ ਤੌਰ ਤੇ ਕੰਮ ਕਰਨ ਆਉਣਾ ਪੈਂਦਾ, ਕੱਚੇ ਸਫਾਈ ਸੇਵਕ ਦੇ ਤੌਰ ਤੇ ਆਉਣਾ ਪੈਂਦਾ। ਖੇਤ ਮਜ਼ਦੂਰਾਂ ਨੂੰ ਵੀ ਇਹੀ ਕਵਾਂਗੇ, ਉਹਨਾਂ ਹੱਕਾਂ ਲਈ ਆਪਾਂ ਨਾਲ ਖੜੇ ਆ ਔਰ ਜਿੱਥੇ ਜਿੱਥੇ ਜ਼ਮੀਨ ਪ੍ਰਾਪਤੀ ਸੰਘਰਸ਼ ਚੱਲ ਰਿਹਾ ਮਾਲਵੇ ਦੇ ਵਿੱਚ, ਉੱਥੇ ਵੀ ਨਾਲ ਖੜੇ ਆ।
ਅੱਜ ਮਾਰਚ ਕਿਹੜੇ ਕਿਹੜੇ ਪਾਰਟੀ ਤੁਹਾਡੇ ਨਾਲ ਸਾਥ?
ਵਾਲਮੀਕੀ ਰੰਗਰੇਟਾ ਸ਼ਕਤੀ ਮੰਚ, ਭੀਮ ਐਕਸ਼ਨ ਕਮੇਟੀ ਫਿਰੋਜ਼ਪੁਰ ਤੋਂ ਆਦਰਸ਼ ਦੇ ਪਰਿਵਾਰ ਹਮੇਸ਼ਾ ਹੀ ਐਕਟਿਵ ਰਹੇ ਆ। ਇਹ ਸਾਰੇ ਸਮੂਹ ਅੱਜ ਔਰ ਸਬਰਵਾਲ ਸਾਹਿਬ ਅੱਜ ਸਾਰੇ ਇਕੱਠੇ ਹੋਏ ਆ।
ਅੱਜ ਕੱਲ੍ਹ ਦੇ ਕਿਹੜੇ ਨੌਜਵਾਨ ਯੂਥ ਹੈ ਜਾਂ ਸਮਾਜ ਦੇ ਅਹੁ- ਅਹੁਦੇਦਾਰ ਜ਼ਿਆਦਾ, ਉਹਨਾਂ ਨੂੰ ਕੀ ਸੰਦੇਸ਼ ਹੈ?
ਅ, ਨੌਜਵਾਨਾਂ ਨੂੰ ਇਹੀ ਸੰਦੇਸ਼ ਹੈਗਾ ਜੀ ਕਿ ਆਪਣੇ ਹੱਕਾਂ ਲਈ ਸੜਕ ਤੇ ਉਤਰੀਏ, ਅ, ਕਿਤੇ ਨਾ ਕਿਤੇ ਆਪਾਂ ਸਾਥ ਦਈਏ, ਪੰਜਾਬੀਅਤ ਦੇ ਤੌਰ ਤੇ ਲੜੀਏ। ਬਹੁਜਨ ਸਮਾਜ ਵੀ ਪੰਜਾਬ ਦਾ ਹਿੱਸਾ ਹੈਗਾ, ਜਿੱਥੇ ਹਰ ਕੋਈ ਆਪਣੀ ਭੁੱਖ ਹੜਤਾਲ ਕਰ ਰਿਹਾ, ਐਜੀਟੇਸ਼ਨ ਕਰ ਰਿਹਾ, ਉਹ ਵੀ ਉਹਨਾਂ ਦਾ ਸੰਵਿਧਾਨਿਕ ਹੱਕ ਹੈਗਾ। ਪਰ ਮੇਰੀ ਕੌਮ ਦਾ ਵੀ ਕੋਈ ਸੰਵਿਧਾਨਿਕ ਹੱਕ ਹੈਗੇ ਆ ਜਿਹੜੇ ਪਚੱਤਰ ਸਾਲ ਤੋਂ ਮਾਰੇ ਗਏ ਆ। ਐਸੀ ਸਮਾਜ ਦੀ ਇੱਕ ਤਿਹਾਈ ਜ਼ਮੀਨ ਅੱਜ ਵੀ ਨਹੀਂ ਮਿਲੀ, ਉਹ ਜ਼ਮੀਨ ਵੀ ਆਪਾਂ ਲਵਾਂਗੇ, ਸੱਤਾ ਵੀ ਆਪਾਂ ਲਵਾਂਗੇ ਔਰ ਸਨਮਾਨ ਵੀ ਲਵਾਂਗੇ।
ਠੀਕ।